ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Morgan Housel ਦੇ ਇੱਕ ਬਹੁਤ ਮਸ਼ਹੂਰ ਕਿਤਾਬ ਪੈਸੇ ਦੀ ਮਨੋਵਿਗਿਆਨ ਯਾਨੀ ਕਿ The Psychology of Money ਦੇ ਕੁਝ ਖਾਸ ਨੁਕਤਿਆਂ ਤੇ ਡੂੰਘਾਈ ਨਾਲ ਵਿਚਾਰ ਕਰਾਂਗੇ। ਸਾਡੇ ਕੋਲ ਇਸ ਦੇ ਮੁੱਖ ਵਿਚਾਰਾਂ ਤੇ ਕੁਝ ਅੰਸ਼ ਨੇ। ਇਸ ਕਿਤਾਬ ਦਾ ਮਤਲਬ ਮੁੱਖ ਸੁਨੇਹਾ ਇਹ ਆ ਕਿ ਪੈਸੇ ਨਾਲ ਸਫਲਤਾ ਇਸ ਗੱਲ ਤੇ ਘੱਟ ਨਿਰਭਰ ਕਰਦੀ ਹੈ ਕਿ ਕੋਈ ਕਿੰਨਾ ਹੁਸ਼ਿਆਰ ਆ ਤੇ ਇਸ ਗੱਲ ਤੇ ਜ਼ਿਆਦਾ ਕਿ ਉਸ ਦਾ ਵਿਵਹਾਰ ਕਿਹੋ ਜਿਹਾ ਵਾ। ਪੈਸਾ ਲੈਣ ਦੇਣ ਦੀ ਨਹੀਂ, ਸਗੋਂ ਸੋਚਣ ਦੀ ਖੇਡ ਆ। ਤਾਂ ਆਓ ਇਸ ਵਿਸ਼ੇ ਨੂੰ, ਕੀ ਕਹਿੰਦੇ ਹੁੰਦੇ ਆ, ਥੋੜਾ ਹੋਰ ਫਰੋਲੀਏ ਤੇ ਸਮਝੀਏ ਕਿ ਪੈਸੇ ਦੇ ਮਾਮਲੇ 'ਚ ਸਾਡਾ ਵਿਵਹਾਰ ਕਿੰਨਾ ਮਾਇਨੇ ਰੱਖਦਾ।
ਬਿਲਕੁਲ ਜੀ, ਇਹ ਸਮਝਣਾ ਵਾਕਈ ਬਹੁਤ ਦਿਲਚਸਪ ਆ ਕਿ ਕਿਵੇਂ ਸਾਡੀਆਂ ਆਦਤਾਂ ਤੇ ਸਾਡੀ ਸੋਚ, ਨਾ ਕਿ ਸਿਰਫ ਸਾਡਾ ਗਿਆਨ, ਸਾਡੀ ਵਿੱਤੀ ਹਾਲਤ ਨੂੰ ਪ੍ਰਭਾਵਿਤ ਕਰਦੀਆਂ ਨੇ।
ਹਾਂਜੀ। ਤਾਂ ਪਹਿਲਾ ਮੁੱਖ ਸਬਕ ਜਿਹੜਾ ਇਹ ਕਿਤਾਬ ਦਿੰਦੀ ਆ, ਉਹ ਹੈ ਅਸਲ ਦੌਲਤ ਉਹ ਹੈ ਜੋ ਦਿਸਦੀ ਨਹੀਂ।
ਜਿਵੇਂ ਕੋਈ ਨਵੀਂ ਕਾਰ ਜਾਂ ਮਹਿੰਗੀ ਘੜੀ, ਇਹ ਅਸਲ 'ਚ ਖਰਚਾ ਵਾ, ਦੌਲਤ ਨਹੀਂ।
ਸਹੀ ਗੱਲ ਹੈ। ਅਸਲ ਦੌਲਤ ਤਾਂ ਉਹ ਪੈਸਾ ਹੈ ਜੋ ਬਚਾਇਆ ਗਿਆ, ਨਿਵੇਸ਼ ਕੀਤਾ ਗਿਆ, ਪਰ ਮਤਲਬ ਜਿਸ ਦਾ ਦਿਖਾਵਾ ਨਹੀਂ ਕੀਤਾ ਗਿਆ। ਜਿਵੇਂ ਕਹਿੰਦੇ ਨੇ ਨਾ, ਜਿਹੜਾ ਦਿਖ ਰਿਹਾ ਉਹ ਪੈਸਾ ਗਵਾ ਰਿਹਾ, ਜਿਹੜਾ ਨਜ਼ਰ ਨਹੀਂ ਆ ਰਿਹਾ ਉਹ ਅਸਲ ਅਮੀਰ ਬਣ ਰਿਹਾ।
ਹਾਂ, ਇਹ ਬਹੁਤ ਬਹੁਤ ਮਹੱਤਵਪੂਰਨ ਨੁਕਤਾ ਵਾ। ਦੇਖੋ ਜੀ, ਇਹ ਸਮਾਜ ਦੀ ਜਿਹੜੀ ਦਿਖਾਵੇ ਵਾਲੀ ਸੋਚ ਆ ਨਾ, ਉਸ ਨੂੰ ਸਿੱਧੀ ਚੁਣੌਤੀ ਦਿੰਦਾ ਤੇ ਧਿਆਨ ਅਸਲ ਬੱਚਤ ਤੇ ਨਿਵੇਸ਼ ਤੇ ਲਿਆਉਂਦਾ।
ਤੇ ਫਿਰ ਦੂਜਾ ਸਬਕ ਆਂਦਾ ਕਿ ਬਚਾਣਾ ਕਿਸ ਲਈ। ਕਿਤਾਬ ਕਹਿੰਦੀ ਹੈ, ਚੀਜ਼ਾਂ ਲਈ ਨਹੀਂ, ਆਜ਼ਾਦੀ ਲਈ ਬਚਾਓ। ਵਿੱਤੀ ਆਜ਼ਾਦੀ ਦਾ ਮਤਲਬ ਸਿਰਫ ਬਹੁਤ ਸਾਰਾ ਪੈਸਾ ਹੋਣਾ ਨਹੀਂ, ਸਗੋਂ ਆਪਣੇ ਸਮੇਂ ਤੇ ਜੀਵਨ ਦੇ ਫੈਸਲਿਆਂ ਤੇ ਆਪਣਾ ਕੰਟਰੋਲ ਹੋਣਾ। ਸਲਾਹ ਇਹ ਆ, ਸੇਵ ਨਾ ਕਰੋ ਫੋਨ ਲਈ, ਸੇਵ ਕਰੋ ਆਜ਼ਾਦੀ ਲਈ।
ਬਿਲਕੁਲ। ਇਹ ਆਜ਼ਾਦੀ ਯਾਨੀ ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀਣ ਦੀ ਯੋਗਤਾ, ਇਹਨੂੰ ਵਿੱਤੀ ਯੋਜਨਾਬੰਦੀ ਦਾ ਅਸਲ ਟੀਚਾ ਬਣਾਉਂਦਾ, ਨਾ ਕਿ ਸਿਰਫ ਮਹਿੰਗੀਆਂ ਚੀਜ਼ਾਂ ਖਰੀਦਣਾ।
ਅੱਛਾ, ਪਰ ਕੀ ਸਭ ਕੁਝ ਸਾਡੇ ਹੱਥ 'ਚ ਹੀ ਹੁੰਦਾ? ਤੀਜਾ ਨੁਕਤਾ ਇਸ ਤੇ ਆਂਦਾ, ਕਿਸਮਤ ਤੇ ਖਤਰਾ ਯਾਨੀ ਲੱਕ ਐਂਡ ਰਿਸਕ ਦੋਵੇਂ ਆਪਣਾ ਰੋਲ ਨਿਭਾਉਂਦੇ ਨੇ। ਕੁਝ ਲੋਕ ਕਿਸਮਤ ਨਾਲ ਸਫਲ ਹੋ ਜਾਂਦੇ, ਕੁਝ ਵਿਚਾਰੇ ਖਤਰੇ ਕਾਰਨ ਅਸਫਲ। ਇਸ ਲਈ ਦੂਜਿਆਂ ਦੀ ਅੰਨ੍ਹੇਵਾਹ ਨਕਲ ਨਹੀਂ ਕਰਨੀ ਚਾਹੀਦੀ। ਜਿਵੇਂ ਵਾਰਨ ਬਫੇਟ ਦੀ ਨਿਵੇਸ਼ ਰਣਨੀਤੀ ਹੋ ਸਕਦਾ ਹਰ ਕਿਸੇ ਲਈ ਕੰਮ ਨਾ ਕਰੇ।
ਹਾਂਜੀ, ਇਸ ਦਾ ਮਤਲਬ ਇਹ ਹੋਇਆ ਕਿ ਸਾਨੂੰ ਬੇਤਰਤੀਬੀ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਰੈਂਡਮਨੈਸ ਜਿਹਨੂੰ ਕਹਿੰਦੇ ਆ, ਤੇ ਆਪਣੇ ਖੁਦ ਦੇ ਹਾਲਾਤ ਮੁਤਾਬਿਕ ਫੈਸਲੇ ਲੈਣੇ ਚਾਹੀਦੇ ਨੇ, ਨਾ ਕਿ ਸਿਰਫ ਦੂਜਿਆਂ ਦੀ ਸਫਲਤਾ ਦੀ ਕਹਾਣੀ ਪੜ੍ਹ ਕੇ ਉਹਨਾਂ ਵਾਂਗ ਕਰਨ ਲੱਗ ਪਈਏ।
ਇਸ ਨਾਲ ਜੁੜਿਆ ਇੱਕ ਹੋਰ ਅਹਿਮ ਵਿਚਾਰ ਹੈਗਾ ਕਿ ਤਰਕਸੰਗਤ ਯਾਨੀ ਰੈਸ਼ਨਲ ਹੋਣ ਨਾਲੋਂ ਨਾ ਵਾਜਿਬ ਯਾਨੀ ਰੀਜ਼ਨੇਬਲ ਹੋਣਾ ਬਿਹਤਰ ਹੈ।
ਅੱਛਾ, ਕਿਵੇਂ?
ਦੇਖੋ, 100% ਸਹੀ ਵਿੱਤੀ ਫੈਸਲਾ ਸ਼ਾਇਦ ਸੰਭਵ ਨਾ ਹੋਵੇ, ਜਾਂ ਜੇ ਹੋਵੇ ਵੀ ਤਾਂ ਉਸ ਤੇ ਟਿਕੇ ਰਹਿਣਾ ਔਖਾ ਹੋ ਸਕਦਾ ਹੈ, ਖਾਸ ਕਰਕੇ ਜਦੋਂ ਕੋਈ ਪਰਿਵਾਰਿਕ ਜਾਂ ਸਿਹਤ ਦੀ ਸਮੱਸਿਆ ਆ ਜਾਵੇ।
ਤਾਂ ਭਾਵਨਾਤਮਕ ਤੌਰ ਤੇ ਜਿਹੜਾ ਫੈਸਲਾ ਸਹੀ ਲੱਗੇ ਤੇ ਜਿਸ ਨਾਲ ਤੁਸੀਂ ਲੰਬਾ ਸਮਾਂ ਚੱਲ ਸਕੋ, ਉਹ ਜ਼ਿਆਦਾ ਟਿਕਾਊ ਹੁੰਦਾ ਹੈ।
ਹਾਂ, ਇਹ ਬਿਲਕੁਲ ਅਸਲ ਜ਼ਿੰਦਗੀ ਦੀ ਗੱਲ ਹੈ। ਸਿਧਾਂਤਿਕ ਤੌਰ ਤੇ ਸਭ ਤੋਂ ਵਧੀਆ ਪਲਾਨ ਹਮੇਸ਼ਾ ਅਮਲ ਵਿੱਚ ਕੰਮ ਨਹੀਂ ਕਰਦਾ। ਇਸ ਲਈ ਲੰਬੇ ਸਮੇਂ ਲਈ ਉਹ ਰਸਤਾ ਚੁਣਨਾ ਬਿਹਤਰ ਹੈ ਜਿਸ ਤੇ ਟਿਕੇ ਰਹਿਣਾ ਮਤਲਬ ਸੰਭਵ ਹੋਵੇ।
ਇਹ ਟਿਕੇ ਰਹਿਣ ਦੀ ਗੱਲ ਆਈ ਹੈ ਤਾਂ ਪੰਜਵਾਂ ਸਬਕ ਹੈਗਾ ਕੰਪਾਊਂਡਿੰਗ। ਇਹ ਉਦੋਂ ਸਭ ਤੋਂ ਵਧੀਆ ਕੰਮ ਕਰਦੀ ਹੈ ਜਦੋਂ ਤੁਸੀਂ ਇਸ ਨੂੰ ਬਹੁਤ ਲੰਬਾ ਸਮਾਂ ਦਿੰਦੇ ਹੋ। ਲੰਬੀ ਸੋਚ ਰੱਖਣੀ ਪੈਂਦੀ ਹੈ। ਵਾਰਨ ਬਫੇ ਨੇ ਵੀ ਆਪਣੀ 80% ਦੌਲਤ 50 ਸਾਲ ਦੀ ਉਮਰ ਤੋਂ ਬਾਅਦ ਹੀ ਬਣਾਈ। ਕਹਿਣ ਦਾ ਭਾਵ, ਪੈਸੇ ਨੂੰ ਵਕਤ ਦਿਓ, ਸਬਰ is equal to ਲਾਭ।
ਹਾਂਜੀ, ਇਹ ਦਰਸਾਉਂਦਾ ਕਿ ਲਗਾਤਾਰਤਾ ਤੇ ਸਬਰ ਕਿੰਨੇ ਜ਼ਰੂਰੀ ਨੇ। ਸਮੇਂ ਦੇ ਨਾਲ ਛੋਟੇ-ਛੋਟੇ ਲਾਭ ਵੀ ਵੱਡੇ ਨਤੀਜੇ ਦੇ ਸਕਦੇ ਨੇ, ਪਰ ਸ਼ਰਤ ਇਹ ਹੈ ਕਿ ਮਾਰਕੀਟ ਵਿੱਚ ਬਣੇ ਰਹਿਣਾ ਪੈਂਦਾ।
ਫਿਰ ਛੇਵਾਂ ਨੁਕਤਾ ਆਉਂਦਾ, ਜਿਹੜਾ ਸ਼ਾਇਦ ਬਹੁਤ ਲੋਕਾਂ ਨਾਲ ਹੁੰਦਾ ਹੋਵੇਗਾ, ਜੀਵਨ ਸ਼ੈਲੀ ਦੇ ਵਾਧੇ ਤੋਂ ਬਚੋ, ਯਾਨੀ ਕਿ ਲਾਈਫਸਟਾਈਲ ਕਰੀਪ।
ਹਾਂ, ਇਹ ਬੜਾ ਆਮ ਚੱਕਰ ਹੈ।
ਜਿਵੇਂ-ਜਿਵੇਂ ਆਮਦਨ ਵੱਧਦੀ ਹੈ, ਖਰਚੇ ਵੀ ਨਾਲ ਹੀ ਵੱਧ ਜਾਂਦੇ ਤੇ ਇਹ ਚੀਜ਼ ਦੌਲਤ ਬਣਾਉਣ 'ਚ ਰੁਕਾਵਟ ਬਣ ਜਾਂਦੀ ਹੈ। ਸਲਾਹ ਹੈ ਕਿ ਹਰ ਤਨਖਾਹ ਵਾਧੇ ਤੇ ਪੂਰੇ ਜੀਵਨ ਸ਼ੈਲੀ ਨੂੰ ਅਪਡੇਟ ਨਾ ਕਰੋ।
ਬਿਲਕੁਲ, ਇਹ ਇੱਕ ਤਰ੍ਹਾਂ ਦਾ ਜਾਲ ਹੀ ਹੈ। ਵਧੀ ਆਮਦਨ ਨੂੰ ਨਾ ਬਚਤ ਤੇ ਨਿਵੇਸ਼ ਵਧਾਉਣ ਦਾ ਮੌਕਾ ਸਮਝਣਾ ਚਾਹੀਦਾ, ਨਾ ਕਿ ਸਿਰਫ ਖਰਚੇ ਵਧਾਉਣ ਦਾ ਬਹਾਨਾ।
ਤੇ ਆਖਰੀ ਪਰ ਸ਼ਾਇਦ ਸਭ ਤੋਂ ਮਹੱਤਵਪੂਰਨ ਸਬਕ, ਇਹ ਜਾਣੋ ਕਿ ਕਾਫੀ ਕੀ ਹੈ, ਇਨਫ। ਲੇਖਕ ਕਹਿੰਦਾ ਹੈ ਕਿ ਸਭ ਤੋਂ ਔਖਾ ਵਿੱਤੀ ਹੁਨਰ ਹੋਰ ਜ਼ਿਆਦਾ ਕਮਾਣਾ ਨਹੀਂ, ਸਗੋਂ ਇਹ ਜਾਣਨਾ ਵਾ ਕਿ ਕਦੋਂ ਪਿੱਛਾ ਕਰਨਾ ਬੰਦ ਕਰਨਾ। ਲਾਲਚ ਖਤਰਨਾਕ ਹੋ ਸਕਦਾ। ਆਪਣਾ ਟੀਚਾ ਪਹਿਚਾਣੋ ਤੇ ਉੱਤੇ ਪਹੁੰਚ ਕੇ ਸੰਤੁਸ਼ਟ ਹੋਣਾ ਸਿੱਖੋ।
ਹਾਂਜੀ, ਇਹ ਸਵੈ ਸੰਤੁਸ਼ਟੀ ਅਤੇ ਸਪਸ਼ਟ ਟੀਚਿਆਂ ਦੀ ਮਹੱਤਤਾ ਤੇ ਜ਼ੋਰ ਦਿੰਦਾ। ਜੇ ਪਤਾ ਹੀ ਨਹੀਂ ਕਿ ਕਿੰਨਾ ਕਾਫੀ ਆ, ਤਾਂ ਬੰਦਾ ਬਸ ਭੱਜਦਾ ਹੀ ਰਹਿੰਦਾ। ਬੇਅੰਤ ਲਾਲਸਾ ਤਾਂ ਦੇਖੋ ਜੀ ਵਿਨਾਸ਼ਕਾਰੀ ਹੋ ਸਕਦੀ ਹੈ।
ਜੇ ਆਪਾਂ ਪੰਜਾਬੀ ਨਜ਼ਰੀਏ ਤੋਂ ਦੇਖੀਏ ਤਾਂ ਇਹ ਕਿਤਾਬ ਸਾਡੀ ਪੈਸੇ ਵਾਲੀ ਸੋਚ ਨੂੰ ਠੀਕ ਕਰਦੀ ਆ। ਇਹ ਸਿਰਫ ਇਹ ਨਹੀਂ ਦੱਸਦੀ ਕਿ ਕਿੱਥੇ ਨਿਵੇਸ਼ ਕਰਨਾ ਵਾ, ਸਗੋਂ ਇਹ ਸਿਖਾਉਂਦੀ ਆ ਕਿ ਪਹਿਲਾਂ ਆਪਣੀ ਸੋਚ ਨੂੰ ਕਿਵੇਂ ਸਹੀ ਕਰਨਾ ਵਾ।
ਬਿਲਕੁਲ, ਇਸੇ ਲਈ ਇਹ ਹਰ ਉਮਰ ਦੇ ਲੋਕਾਂ ਲਈ, ਖਾਸ ਕਰਕੇ ਨੌਜਵਾਨਾਂ, ਆਪਣਾ ਕੰਮ ਕਰਨ ਵਾਲਿਆਂ, ਨੌਕਰੀ ਪੇਸ਼ਾ ਲੋਕਾਂ ਤੇ ਨਵੇਂ ਨਿਵੇਸ਼ਕਾਂ ਲਈ ਬਹੁਤ ਲਾਭਦਾਇਕ ਹੈ। ਇਹ ਵਿਵਹਾਰ ਤੇ ਜ਼ੋਰ ਦਿੰਦੀ ਹੈ, ਜਿਹੜਾ ਕਿ ਵਿੱਤ ਦਾ ਇੱਕ ਅਕਸਰ ਨਜ਼ਰਅੰਦਾਜ਼ ਕੀਤਾ ਗਿਆ ਪਹਿਲੂ ਹੈ।
ਤਾਂ ਇਸ ਸਾਰੀ ਗੱਲਬਾਤ ਦਾ ਮਤਲਬ ਹੈ, ਸਾਰ ਇਹ ਨਿਕਲਦਾ ਹੈ ਕਿ ਵਿੱਤੀ ਸਫਲਤਾ ਲਈ ਸਿਰਫ ਜਾਣਕਾਰੀ ਜਾਂ ਗਿਆਨ ਹੀ ਕਾਫੀ ਨਹੀਂ, ਸਗੋਂ ਸਹੀ ਵਿਵਹਾਰ ਤੇ ਸਹੀ ਮਾਨਸਿਕਤਾ ਅਪਣਾਉਣਾ ਬਹੁਤ-ਬਹੁਤ ਜ਼ਰੂਰੀ ਹੈ।
ਹਾਂਜੀ, ਤੇ ਅੰਤ ਵਿੱਚ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਜੇਕਰ ਇਹ ਜਾਣਨਾ ਮਹੱਤਵਪੂਰਨ ਹੈ ਕਿ ਕਾਫੀ ਕੀ ਹੈ, ਤਾਂ ਕੋਈ ਆਪਣੇ ਲਈ ਇਸ ਕਾਫੀ ਨੂੰ ਕਿਵੇਂ ਪਰਿਭਾਸ਼ਿਤ ਕਰ ਸਕਦਾ ਹੈ, ਸਿਰਫ ਪੈਸੇ ਦੀ ਰਕਮ ਤੋਂ ਪਰੇ ਜਾ ਕੇ? ਕਿਹੜੇ ਗੈਰ ਵਿੱਤੀ ਕਾਰਕ, ਜਿਵੇਂ ਸਮਾਂ, ਰਿਸ਼ਤੇ, ਸਿਹਤ, ਮਨ ਦੀ ਸ਼ਾਂਤੀ, ਇਸ ਪਰਿਭਾਸ਼ਾ ਵਿੱਚ ਭੂਮਿਕਾ ਨਿਭਾਉਂਦੇ ਹਨ?